ਬੱਚੇ ਸਾਡੇ ਨਸ਼ਿਆਂ ਤੇ ਲਾਤੇ, ਨਸ਼ਾ ਆਮ ਕਰਤਾ। ਜੇ ਕੋਈ ਜਵਾਕ ਦਿਹਾੜੀ ਕਰਕੇ ਲਿਆਉਂਦਾ, ਉਹ ਨਸ਼ਾ ਖਾ ਜਾਂਦਾ ਤੇ ਮਾਵਾਂ ਵਿਚਾਰੀਆਂ ਕਦੇ ਕਦੇ ਭੁੱਖੀਆਂ ਬੈਠੀਆਂ ਰਹਿੰਦੀਆਂ। ਤੇ ਸਾਡੀ ਦਿਹਾੜੀ ਸੀਗੀ ਜਿਹੜੀ ਨਰੇਗਾ ਦੀ, ਤੇ ਉਹ ਨਰੇਗਾ ਦਾ ਕੰਮ ਇਹਨਾਂ ਨੇ ਬੰਦ ਕਰਤਾ ਸਾਨੂੰ। ਜਦੋਂ ਤਾਂ ਇਹ ਭਗਵੰਤ ਮਾਨ ਨੇ ਬਣਨਾ ਸੀ, ਉਦੋਂ ਕਹਿੰਦਾ, ਮਾਤਾ ਤੁਹਾਡੀ ਪੈਨਸ਼ਨ ਲਾਵਾਂਗੇ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਪਾਵਾਂਗੇ। ਕੋਈ ਵੀ ਭੈਣ ਬਾਂਹ ਖੜੀ ਕਰਕੇ ਕਹਿ ਰਹੇ ਵੀ ਕਿਸੇ ਵੀ ਖਾਤੇ 'ਚ ਇਹਨੇ 1000 ਰੁਪਈਆ ਮਾਤਾ ਨੂੰ ਕਿਸੇ ਨੂੰ ਪਾਇਆ, ਕਿਸੇ ਦੀ ਪੈਨਸ਼ਨ ਲਵਾਈ ਹੋਵੇ ਨਵੀਂ। ਜਿਹੜੀਆਂ ਪੈਨਸ਼ਨਾਂ ਲੱਗੀਆਂ ਸਮਾਂ ਦੀ, ਉਹਨਾਂ ਤੇ ਵੀ ਇਹ ਕੱਟ ਮਾਰੀ ਜਾਂਦੇ ਆ। ਜਿਹੜੀ ਸਾਨੂੰ ਆਟਾ ਦਾਲ ਮਿਲਦੀ ਸੀਗੀ ਪਹਿਲਾਂ, ਸਾਨੂੰ ਛੋਲਿਆਂ ਦੀ ਦਾਲ ਵੀ ਦਿੱਤੀ ਜਾਂਦੀ ਸੀਗੀ, ਸਾਨੂੰ ਤੇਲ ਵੀ ਮਿੱਟੀ ਦਾ ਦਿੱਤਾ ਜਾਂਦਾ ਸੀਗਾ ਤੇ ਸਾਨੂੰ ਕਣਕ ਵੀ ਮਹੀਨੇ ਦੀ ਮਹੀਨੇ ਮਿਲਦੀ ਸੀ। ਹੁਣ ਉਹ ਵੀ 6 ਮਹੀਨਿਆਂ ਤੋਂ ਕਰਤੀ ਆ। ਅਸੀਂ ਸਾਰੀ ਜ਼ਿੰਦਗੀ ਉਹ 35 ਕਿਲੋ ਕਣਕ ਨਹੀਂ ਅਸੀਂ 6 ਮਹੀਨੇ ਕੱਢ ਲਿਆ ਕਰੀਏ।